ਪਰਸਨ ਆਰਗਨ ਡੋਨੇਸ਼ਨ ਪਲੇਜ ਕਰਦਾ ਹੈ ਔਰ ਉਹਦੇ ਟਾਈਮ ਤੇ ਆਰਗਨ ਹਾਰਵੈਸਟ ਹੋ ਜਾਂਦੇ ਹੈ, ਜਾਂ ਕੋਈ ਇਹੋ ਜਿਹਾ ਪ- ਅ, ਮਤਲਬ ਇੰਡੀਵਿਜੂਅਲ ਹੈਗਾ ਜਿਹੜਾ ਬ੍ਰੇਨ ਡੈਡ ਪਿਆ ਹਸਪੀਟਲ ਦੇ ਵਿੱਚ, ਉਹ ਅੱਠ ਬੰਦਿਆਂ ਨੂੰ ਜ਼ਿੰਦਗੀ ਦਿੰਦਾ ਹੈ।
ਜਿੱਦਾਂ ਕਿ ਐਕਸੀਡੈਂਟ ਦੇ ਵਿੱਚ ਡੈਥ ਹੋਈ ਤਾਂ ਇੱਕ ਬ੍ਰੇਨ ਡੈਡ ਪਰਸਨ ਅੱਠ ਜਾਨਾਂ ਬਚਾ ਸਕਦਾ ਹੈ ਤੇ ਚਾਲੀ ਹੋਰ ਲੋਕਾਂ ਨੂੰ, ਪੰਜਾਹ ਹੋਰ ਲੋਕਾਂ ਦੀ ਮਦਦ ਕਰ ਸਕਦਾ ਹੈ। ਇਸੇ ਤਰ੍ਹਾਂ ਹੀ ਪ੍ਰੋਸਟੇਟ ਕੈਂਸਰ ਦੀ ਗੱਲ ਕਰੀਏ ਜਾਂ Kidney ਕੈਂਸਰ ਦੀ ਗੱਲ ਕਰੀਏ ਜਾਂ ਕਿਸੇ ਵੀ ਹੋਰ ਦੀ, ਜੇ ਉਹਦੀ ਅਰਲੀ ਡਿਟੈਕਸ਼ਨ ਹੋ ਜਾਵੇ, ਅਵੇਅਰਨੈਸ ਹੋਵੇ, ਤਾਂ ਉਹ ਬਿਲਕੁਲ ਕਿਉਰ ਹੋ ਜਾਂਦਾ, ਨਹੀਂ ਤਾਂ ਉਹ ਜਾਨਲੇਵਾ ਹੋ ਜਾਂਦਾ ਹੈ।
ਜਦੋਂ ਕਿਸੇ ਇਨਸਾਨ ਦੀ ਮੌਤ ਹੁੰਦੀ ਹੈ, ਮ੍ਰਿਤਕ ਹੋ ਜਾਂਦਾ ਹੈ, ਉਸਦੇ ਕਿੰਨੇ ਸਾਰੇ ਆਰਗਨ, ਉਹਦੇ ਅੰਗ ਜਿਹੜੇ ਉਹ ਜੀਵਤ ਹੁੰਦੇ ਆ। ਅਸੀਂ ਬਦਕਿਸਮਤੀ ਨਾਲ ਉਸ ਬੰਦੇ ਦੇ ਨਾਲ ਉਹਨਾਂ ਜੀਵਤ ਅੰਗਾਂ ਨੂੰ ਵੀ ਫੂਕ ਦਿੰਦੇ ਆ ਜਾਂ ਦਬਾ ਦਿੰਦੇ ਆ ਮਿੱਟੀ 'ਚ। ਇਹ ਬਿਲਕੁਲ ਪਾਪ ਹੈ। ਜਿਹੜੇ ਜੀਵਤ ਅੰਗ ਹੈ, ਉਹਨਾਂ ਨੂੰ ਆਪਣੇ ਮਿੱਤਰ ਦੇ ਨਾਲ ਨਾ ਫੂਕੋ ਤੇ ਨਾ ਦਬਾਓ, ਉਹਨਾਂ ਅੰਗਾਂ ਨੂੰ ਬਚਾਓ।
ਜਿਵੇਂ ਅਸੀਂ ਬਾਈਕਸ ਦੇ ਉੱਤੇ ਰੈਲੀ ਕੱਢਦੇ ਹਾਂ, ਜ਼ਿਆਦਾਤਰ ਯੂਥ ਹੈਗਾ ਜਾਂ ਹੋਰ ਵੀ ਲੋਕ ਨੇ, ਉਹ ਦੇਖਦੇ ਨੇ ਕਿ ਬਾਈਕਸ ਲੋਕ ਨਿਕਲ ਰਹੇ ਨੇ। ਨਾਲ ਅਸੀਂ ਇਹ ਅਵੇਅਰਨੈਸ ਵਾਸਤੇ ਜੋ ਵੀ ਨਾਲ ਆਪਣਾ ਪੈਂਫਲੇਟਸ ਵਗੈਰਾ ਕੈਰੀ ਕਰਦੇ ਹਾਂ, ਇਹਨੂੰ ਦੇਖ ਕੇ ਲੋਕਾਂ ਨੂੰ ਪਤਾ ਲੱਗਦਾ ਕਿ ਜੋ ਵੀ ਕੈਂਸਰ ਹੈ ਜਾਂ ਹੋਰ ਪ੍ਰੋਸਟੇਟ ਕੈਂਸਰ ਜਾਂ Kidney ਕੈਂਸਰ, ਇਹਦਾ ਇਲਾਜ ਸੰਭਵ ਹੈ।
ਅੱਜ ਬਾਈਕ ਰੈਲੀ ਕਰ ਰਹੇ ਹਾਂ, ਫੋਰਥ ਮੋਟਰਸਾਈਕਲ ਰੈਲੀ ਹੈ ਸਾਡੀ ਇਹ। Cancer awareness and kidney transplant the rally ਹੈ ਜੀ। ਅਵੇਅਰਨੈਸ ਰੈਲੀ ਕੱਢ ਰਹੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਆਪਾਂ Kidney ਟ੍ਰਾਂਸਪਲਾਂਟ ਨਾਲ, ਐਕਚੁਅਲੀ ਇੱਕ ਬੰਦੇ ਦੀ ਡੈਥ ਹੁੰਦੀ ਹੈ ਤਾਂ ਉਹ ਦਸ ਜਾਨਾਂ ਬਚਾ ਸਕਦਾ ਹੈ ਨਾ।
ਲੋਕਾਂ ਨੂੰ ਥੋੜ੍ਹਾ ਜਿਹਾ ਅਵੇਅਰ ਇਹ ਕਰਾਂਗੇ। ਲੋਕਾਂ ਦੀ ਅਟਰੈਕਸ਼ਨ ਹੁੰਦੀ ਹੈ ਬਾਈਕਸ ਦੇ ਨਾਲ, ਕੁਝ ਰੈਲੀਜ਼ ਦੇ ਨਾਲ, ਤਾਂ ਲੋਕ ਜੁੜਦੇ ਆ ਉਹਦੇ ਨਾਲ ਜਾ ਕੇ, ਔਰ ਲੋਕ ਦੂਰੋਂ ਵੀ ਆਉਂਦੇ ਆ, ਨੇੜਿਓਂ ਵੀ ਆਉਂਦੇ ਆ, ਔਰ ਪਬਲਿਕ ਸੜਕਾਂ ਤੇ ਖੜ੍ਹ ਕੇ ਮਤਲਬ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਦੀ ਹੈ।
ਮੈਨੂੰ ਬਾਈਕ ਹੋ ਗਏ ਜੀ ਚਲਾਉਂਦੇ ਚਾਲੀ ਬਿਆਲੀ ਬਿਆਲੀ ਸਾਲ ਹੋ ਗਏ ਜੀ। ਮੈਂ ਇੰਡੀਆ ਦੇ ਵਿੱਚ, ਅਮਰੀਕਾ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਜਾ ਕੇ ਬਾਈਕ ਚਲਾਉਂਦਾ। ਫਿਰ ਉੱਧਰੋਂ ਸਾਡੇ ਰਾਈਡਰਸ ਆਉਂਦੇ ਆ, ਉਹ ਵੀ ਸਾਡੇ ਨਾਲ ਰਾਈਡ ਕਰਦੇ ਆ। ਸੋ ਇਹ ਕਾਫੀ ਸਾਲਾਂ ਤੋਂ ਚੱਲ ਰਿਹਾ ਹੈ। ਲਗਭਗ ਵਨਸ ਅ ਈਅਰਲੀ ਸਾਡਾ ਇਵੈਂਟ ਹੁੰਦਾ ਹੈ ਜਿਹਦੇ 'ਚ ਅਸੀਂ ਰਾਈਡ ਕਰਦੇ ਹਾਂ ਜੀ ਟੂ ਪ੍ਰਮੋਟ ਆਰਗਨ ਡੋਨੇਸ਼ਨ ਤੇ ਪ੍ਰੋਸਟੇਟ ਕੈਂਸਰ ਦੀ ਅਵੇਅਰਨੈਸ। ਪਿਛਲੀ ਵਾਰ ਅਸੀਂ ਕੀਤੀ ਸੀਗੀ ਤਾਂ ਬੜੀ ਅੱਛੀ ਰੈਲੀ ਰਹੀ ਸੀਗੀ, ਆਲਦੋ ਕੋਵਿਡ ਉਦੋਂ ਜਸਟ ਦੂਰ ਹੀ ਹੋਇਆ ਸੀਗਾ। ਸੋ ਮੇਨ ਇਹ ਉਪਰਾਲਾ ਹੈਗਾ ਜੀ ਸਾਡਾ।
ਇਹਦੇ ਵਿੱਚ ਆਪਾਂ ਬਾਈਕਸ ਦੇ ਥਰੂ ਅਸੀਂ ਮੋਟੀਵੇਟ ਕਰਨਾ ਚਾਹੁੰਦੇ ਹਾਂ ਸਭ ਨੂੰ ਕਿ ਸਭ ਨੂੰ ਆਪਣਾ ਕੈਂਸਰ ਦੀ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਕੈਂਸਰ ਕੀ ਹੈ ਤੇ ਕਿੱਦਾਂ ਫੈਲਦਾ ਤੇ ਇਹਦੀ ਕਿੱਦਾਂ ਆਪਾਂ ਰੋਕ ਸਕਦੇ ਹਾਂ। ਤੇ ਇੱਕ ਜਿਹੜੀ ਆਪਣਾ ਆਰਗਨ ਡੋਨੇਸ਼ਨ ਹੈ, ਉਹ ਵੀ ਬਹੁਤ ਜ਼ਰੂਰੀ ਹੈ, ਸਭ ਲਈ ਜ਼ਰੂਰੀ ਹੈ। ਉਹਦੇ ਨਾਲ ਅਸੀਂ ਕਿੰਨੇ ਜਣਿਆਂ ਨੂੰ ਅਸੀਂ ਅੱਗੇ ਆਪਾਂ ਲਾਈਫ ਦੇ ਦਿੰਦੇ ਹਾਂ ਆਪਣੀ ਡੈਥ ਤੋਂ ਬਾਅਦ, ਕਿਉਂਕਿ ਬਾਡੀ ਤਾਂ ਇੱਕ ਖਤਮ ਹੋ ਜਾਣੀ, ਮਿੱਟੀ ਬਣ ਜਾਣੀ ਹੈ, ਪਰ ਅਗਰ ਅਸੀਂ ਉਹਨੂੰ ਡੋਨੇਟ ਕਰ ਦਿੰਦੇ ਹਾਂ, ਉਹਦੇ ਉਹਦੇ ਪਾਰਟਸ ਡੋਨੇਟ ਕਰ ਦਿੰਦੇ ਹਾਂ, ਤੇ ਉਹਦੇ ਨਾਲ ਕਿੰਨੇ ਬੰਦਿਆਂ ਦੀ ਅੱਗੇ ਲਾਈਫ ਬਚ ਜਾਂਦੀ ਹੈ। ਤੇ ਇਹਦੇ ਇਹਨੂੰ ਅਸੀਂ ਬਾਈਕ ਦੇ ਮਾਧਿਅਮ ਨਾਲ ਅਸੀਂ ਪੂਰੇ Ludhiana 'ਚ ਅਵੇਅਰ ਕਰਾਉਣਾ ਚਾਹੁੰਦੇ ਹਾਂ।
ਤੇ ਇਹ ਜਾਗਰੂਕਤਾ ਪੈਦਾ ਕਰਨ ਲਈ ਨਾਟ Ludhiana ਸ਼ਹਿਰ ਵਾਸੀਆਂ ਨੂੰ ਬਲਕਿ ਪੰਜਾਬੀਆਂ ਨੂੰ, ਰੈਦਰ ਨਾਰਥ ਇੰਡੀਆ ਦੇ ਲੋਕਾਂ ਨੂੰ ਅਸੀਂ ਜਾਗਰੂਕ ਕਰਨ ਲਈ ਇਹ ਹਮੇਸ਼ਾ ਇਸ ਤਰ੍ਹਾਂ ਦੀ ਰੈਲੀ ਜਾਂ ਕੋਈ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਤੇ ਅੱਜ ਇਹ ਬੜੀ ਵੱਡੀ ਮੋਟਰਸਾਈਕਲ ਰੈਲੀ ਹੈ, ਜਿਹਦੇ ਵਿੱਚ ਬੜੇ ਵੱਡੇ ਸੱਜਣ ਪਤਵੰਤੇ ਆਏ ਹੋਏ ਹੈ, ਪੀਜੀਆਈ ਤੋਂ ਡਾਕਟਰਸ ਆਏ ਹੋਏ ਹੈ।
ਬਵੰਜਾ ਆਰਗਨ ਨੇ, ਬਵੰਜਾ ਅੰਗ ਨੇ ਜਿਹੜੇ ਕਿ ਬਚਾਏ ਜਾ ਸਕਦੇ ਆ। ਔਰ ਤੁਸੀਂ ਬਾਅਦ ਮ੍ਰਿਤਕ ਦੇ ਮ੍ਰਿਤੂ ਦੇ ਬਾਅਦ ਵੀ ਤੁਸੀਂ ਇਹ ਕਹਿ ਸਕਦੇ ਹੋ ਕਿ ਮੇਰਾ ਪੁੱਤਰ ਜਾਂ ਮੇਰਾ ਭਰਾ, ਮੇਰਾ ਦੋਸਤ, ਉਹ ਦੇਖੋ ਉਸਦੇ ਉਹਦੇ ਉਹਦੇ 'ਚ ਉਹਦਾ ਦਿਲ ਧੜਕਦਾ, ਉਹਦੇ 'ਚ ਉਹਦੀਆਂ ਅੱਖਾਂ ਕੰਮ ਕਰਦੀਆਂ, ਉਹਦੇ 'ਚ ਦੇਖੋ ਉਸਦਾ ਜਿਹੜਾ ਹਾਰਟ ਦਾ ਵਾਲਵ ਕੰਮ ਕਰਦਾ, ਉੱਥੇ ਦੇਖੋ ਉਹਦਾ ਲਿਵਰ ਕੰਮ ਕਰਦਾ, ਉੱਥੇ ਦੇਖੋ ਉਸਦਾ ਲੰਗਸ ਕੰਮ ਕਰਦੇ ਆ। ਬਵੰਜਾ ਆਰਗਨ ਬਚਾ ਸਕਦੇ ਆ। ਨੰਬਰ ਇੱਕ ਗੱਲ। ਨੰਬਰ ਦੋ ਗੱਲ, ਡਾਕਟਰ ਸਾਹਿਬ ਨੇ ਹੁਣੇ ਕਿਹਾ ਕਿ ਜੇਕਰ ਵਕਤ ਸਿਰ ਪਤਾ ਲੱਗ ਜਾਏ ਤੇ ਇਹ ਪ੍ਰੋਸਟੇਟ ਕੈਂਸਰ ਕਿਉਰ ਹੋ ਸਕਦਾ ਹੈ। ਮੈਨੂੰ ਦੋ ਹਜ਼ਾਰ ਦੋ ਦੇ ਵਿੱਚ ਪਤਾ ਲੱਗਾ ਸੀ ਔਰ ਮੈਂ ਹਾਲੀ ਦੇਖ ਲਓ ਬਾਈ ਸਾਲ ਹੋ ਗਏ ਆ। ਔਲਖ ਸਾਹਿਬ ਦੀ ਮਿਹਰਬਾਨੀ ਔਰ ਇਹਨਾਂ ਦੀ ਦੱਸੇ ਦੀ ਅ, ਸੁਝਾਅ ਅ, ਦੇ ਮੈਂ ਫਾਲੋ ਕਰਦਾ ਰਿਹਾ ਤੇ ਬਾਈ ਸਾਲ ਤੋਂ ਮੈਂ ਹੱਟਾ ਕੱਟਾ ਰੋਜ਼ ਜਿਮ ਜਾਂਦਾ। ਬਸ ਇੰਨਾ ਹੀ ਮੈਂ ਕਹਿਣਾ ਸੀ। Thank you.
ਸੋ ਦੋਸਤੋ ਜੀ, ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ, ਤੁਹਾਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।